ਅੱਜ ਜਦੋਂ ਮੈਂ ਅੱਜ ਜਦੋਂ ਮੈਂ ਸਵੇਰੇ ਸਵੇਰੇ ਉਠਿਆ ਮੈਨੂੰ ਦਾ ਤੇ ਪਿੰਡਾਂ ਦੇ ਵਿੱਚੋਂ ਸਾਡੇ 2 ਸਾਲ ਤੋਂ 55 ਤੱਕ ਦੋਦਿਆਂ ਵਾਲਾ ਸਾਡੇ ਤਹਿਤ ਉਹਨਾਂ ਨੂੰ ਪਿੰਸ ਰਾਤ ਚੁੱਕ ਕੇ ਲੈ ਗਈ ਸਵੇਰੇ ਸਵੇਰੇ ਸ਼ਰਮਾ ਜੀ ਦਾ ਫੋਨ ਆ ਗਿਆ ਅਨਕੈ ਸ਼ਰਮਾ ਜੀ ਫਿਰ ਸਾਡੇ ਇੱਥੇ ਸ਼ਹਿਰ ਦੇ ਵਿੱਚ ਗਵਰਨਰ ਸਾਹਿਬ ਦੇ ਨਾਲ ਆਜੋ ਸਾਰੀ ਇਲੈਕਸ਼ਨ ਸੰਭਾਅ ਕੇ ਬੈਠੇ ਆ ਤੇ ਸ਼ਾਮਗਲ ਜੀ ਸਾਡੇ ਮਜੂਤਾ ਕਾਉਂਸਲਰ ਸਾਹਿਬ ਦਾ ਰੋ ਕੇ ਖਲੋਤੇ ਆ ਸ਼ਹਿਰ ਦੇ ਲੋਕਾਂ ਦੇ ਪ੍ਰਮਾਨਿਤ ਲੀਡਰ ਹੈ ਉਹਨਾਂ ਨੂੰ ਪਹੁੰਚਣ ਕਿ ਲਈ ਮੈਂ ਐਸਐਸਪੀ ਮੈਡਮ ਨੂੰ ਫੋਨ ਕੀਤਾ ਮੈਂ ਕਹਾਂ ਜੀ 35 ਸਾਲ ਦੀ ਮੇਰੀ ਪਬਲਿਕ ਲਾਈਫ ਹੋ ਗਈ ਹੈ ਅੱਜ ਤੱਕ ਮੈਂ ਇਦਾਂ ਦੀ ਗੁੰਡਾਗਰਦੀ ਨਹੀਂ ਦੇਖੀ ਕਿ ਸਾਡੇ ਮੌਜੂਦਾ ਸਰਪੰਚ ਸਾਫਕਾ ਸਰਪੰਚ ਮੌਜੂਦਾ ਕੌਂਸਲ ਇਹਨਾਂ ਨੂੰ ਤੁਹਾਡੀ ਪੁਲਿਸ ਚੁੱਕ ਕੇ ਤੇ ਥਾਣੇ ਲੈ ਕੇ ਬਿਨਾਂ ਕਿਸੇ ਕਾਰਨ ਤੋਂ ਉਹ ਕਹਿੰਦੇ ਵੀ ਬਿਲਕੁਲ ਨਹੀਂ ਅਸੀਂ ਕਿਸੇ ਨੂੰ ਰਸਟ ਨਹੀਂ ਕੀਤਾ ਬਾਕੀ ਜਿਹਨੂੰ ਤੰਗੀ ਗੱਲਾਂ ਫਿਰ ਤੁਸੀਂ ਕਿਡਨੈਪਿੰਗ ਦਾ ਪਰਚਾ ਦਰਜ ਕਰੋ ਸਾਡੇ ਦਾ ਬੰਦੇ ਚੁੱਕੇ ਗਏ ਜੇ ਤੁਸੀਂ ਬਤਾਰ ਜਿਵਾ ਮੁਖੀ ਕਹਿੰਦੇ ਹੋ ਕਿ ਮੈਂ ਕਿਸੇ ਨੂੰ ਰਸ ਨਹੀਂ ਕੀਤਾ ਸਾਡੀ ਪੁਲਿਸ ਨੇ ਨਹੀਂ ਕੀਤਾ ਅਸੀਂ ਮੰਨਦੇ ਹਾਂ ਪਰ ਤੁਸੀਂ ਕਿੱਗਨੇ ਬੰਦਾ ਪਰਚਾ ਦਰਜ ਕਰੋ ਸਾਡੇ ਬੰਦਿਆਂ ਨੂੰ ਕਦੇ ਕਿਹੜਾ ਵਰਦੀ ਪਾ ਕੇ ਚੋਕੇ ਲੈ ਕੇ ਇੱਥੇ ਤੁਹਾਡੀ ਪੁਲਿਸ ਤੇ ਸਕੂਟਰਾਂ ਦੇ ਨੰਬਰ ਕਾਰਾਂ ਦੇ ਉੱਤੇ ਲਾ ਕੇ ਸਾਡੂ ਬੇਟੀ ਕੰਜੂਮ ਫਰੀ ਤੋਂ ਚਰਚਰ ਦਿਨ ਤੋਂ ਪਿੱਛਾ ਕਰਦੀ ਫਿਰ ਕੀਪਦਾ ਕੌਣ ਚੋਕੇ ਲੈ ਗਿਆ ਇਹਦੇ ਪੁਰਾਣੇ ਹਵਾਲੇ ਯਾਦ ਕਰਾਤੇ ਤੁਸੀਂ ਜਦੋਂ ਕੈਟ ਜਲੇ ਸੀ ਉਹ ਬਾਦੀਆਂ ਗੱਡੀਆਂ ਦੇ ਵਿੱਚੇ ਸ਼ੀਸ਼ੇ ਕਾਲੇ ਕਰਕੇ ਦੂਜੇ ਕਰਕੇ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤਿਹਾਰੀ ਹੜੂ 25000 ਤੇ ਗਿਣਤੀ ਪਹੁੰਚ ਗਈ ਸੀ ਅਣਪਛਾਤੇ ਨੌਜਵਾਨਾਂ ਦੀ ਤੁਸੀਂ ਤਾਂ ਸਾਨੂੰ ਇਹ ਹਾਲ ਜਦ ਕਰਾ ਦਿੱਤੇ ਕਦੋਂ ਵੀ ਮੈਂ ਪਤਾ ਕਰਦੀ ਆ ਕਿੰਨੇ ਚੁੱਕੇ ਪਰ ਹਾਨੇ ਤੱਕ ਸਾਨੂੰ ਉਹਨਾਂ ਦਾ ਫੋਨ ਨਹੀਂ ਆਇਆ ਹੁਣ 11:30 ਵਜੇ ਪ੍ਰਧਾਨ ਸ਼ਰਮਣੀ ਅਕਾਲੀ ਦਲ ਪਹਿਲਾਂ ਤੁਹਾਡੇ ਕੋਲ ਆ ਰਹੇ ਆ ਫਿਰ ਅਸੀਂ ਅਫਜਰ ਬਰ ਕੋਲ ਜਾ ਰਹੇ ਆ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜਾ ਇਨਫਾਰਮ ਕਰ ਦਿੱਤਾ ਉਹਨਾਂ ਨੇ ਵੀ ਰਿਪੋਰਟ ਜਿਹੜੀ ਆ ਇਹਨਾਂ ਤੋਂ ਮੰਗੀ ਆ ਡਿਸਟ੍ਰਿਕਟ ਦੇ ਇਲੈਕਟਰਲ ਅਫਸਰ ਡੀਸੀ ਸਾਹਿਬ ਹੁੰਦੇ ਆ ਉਹਨਾਂ ਤੋਂ ਰਿਪੋਰਟ ਮੰਗੀ ਸਰਦਾਰ ਸਰਮਜੀਤ ਸਿੰਘ ਹਨ ਨੇ ਰਾਤੀ ਪ੍ਰੋਗਰਾਮ ਕਰਾਇਆ ਸੀ ਤੇ ਸਵੇਰੇ ਪੁਲਿਸ ਪਹੁੰਚ ਗਈ ਕਿ ਬਸਾ ਤੁਸੀਂ ਸਨਮਾਨ ਕਰਨਗੇ ਸੀ ਪ੍ਰੋਗਰਾਮ ਨਾ ਨੇ ਅਕਾਲੀ ਦਲ ਕਰਾਇਆ ਤੇ ਤੁਸੀਂ ਸਾਰੇ-ਸਾਰੇ ਕਾਦੇ ਵਾਸਤੇ ਪਹੁੰਚ ਕੇ ਤੁਹਾਡਾ ਕੀ ਵਿਗਾੜਿਆ ਕਿਸੇ ਨੇ ਇਹ ਬਾ ਵਾਚੂਬ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਕਿ ਇੰਨਾ ਬੇਵੱਸ ਪ੍ਰਸ਼ਾਸਨ ਅਸੀਂ ਕਿਤੇ ਨਹੀਂ ਵੇਖਿਆ ਜਿੱਦਾਂ ਬੇਵੱਸ ਪ੍ਰਸ਼ਾਸਨ ਅੱਜ ਤਰਨ-ਤਰਨ ਦੇ ਵਿੱਚ ਜਿਹੜਾ ਉਹ ਹੋਇਆ ਪਿਆ ਦੇ ਡੀਐਸਪੀ ਪਹਿਲਾਂ ਕਿਹਾਇਆ ਇਹ ਕੈਸੇ ਚੁੱਪ ਲਕੜਾਇਆ ਪਰ ਉਹਦੇ باوجود ਦੇ ਲੋ ਕਿਦਾਂ ਦੇ ਅਫਸਰ ਇੱਥੇ ਲਾਏ ਆ ਕਿ ਹਾਲੇ ਵੀ ਰਾਤ ਨੂੰ ਸਾਡੇ ਬੰਦੇ ਚੁੱਕਣੇ ਜਿਹੜੇ ਆ ਉਹ ਇਹਨਾਂ ਨੇ ਬੰਦ ਨਹੀਂ ਕੀਤੇ ਇਸ ਕਰਕੇ ਭਰਾ ਡਰਨਾ ਨਹੀਂ ਸ੍ਰੀਮਣੀ ਅਕਾਲੀ ਦਲ ਵਾਸਤੇ ਇਹ ਕੋ ਪਹਿਲੀ ਲੜਾਈ ਨਹੀਂ ਆ ਸਾਰੇ ਜਿਹੜੇ ਸਾਡੇ ਭਰਾ ਆ ਇਹ ਸਾਰੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਢਾ ਕੇ ਖੜਾਗੇ ਇਹ ਇਹ ਬਾ ਕਰੰਗੇ ਤੇ ਸਾਰਾ ਪੰਜਾਬ ਅਸੀਂ ਇੱਥੇ ਇਕੱਠਾ ਕਰ ਦਿਆਂਗੇ ਕਿਉਂਕਿ ਸਾਡੇ ਕੋਲੇ ਸ਼ਕਤੀ ਦੀ ਘਾਟ ਨਹੀਂ ਪਰ ਅਸੀਂ ਇਸ ਵਿਰਲਾਤੇ ਚੱਲਣ ਵਾਲੀ ਪਾਰਟੀਆਂ ਅਨਸ਼ਾਸਨ ਦੇ ਵਿਚਨਣ ਵਾਲੀ ਪਾਰਟੀਆਂ ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਆਪਣੀ ਉਹ ਸ਼ਕਤੀ ਜਿਹੜੀ ਐ ਸ਼ਰੋਮਣੀ ਅਕਾਲੀ ਦਲ ਦੀ ਉਹ ਤੁਹਾਨੂੰ ਦਿਖਾਉਣੀ ਪਵੇ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਹੜੇ ਸ਼ਾਮਨਾਥ ਜੀ ਤੇ ਉਹਨਾਂ ਦੇ ਸਾਥੀ ਵੀ ਇੱਥੇ ਬੈਠੇ ਆ ਉਹਨਾਂ ਦੇ ਵੀ ਧੰਨਵਾਦ ਕਰਦਾ ਸ਼ਾਮਨਾਥ ਜੀ ਤਾਂ ਆਈਲੈਂਡ ਕੇ ਸਾਨੂੰ ਪਤਾ ਪੁਲਿਸ ਦੇ ਪੈਰ ਨਹੀਂ ਹੁੰਦੇ ਇਹ ਕਰਦੇ ਬਹੁਤ ਹੁੰਦੇ ਆ ਖੁਸ਼ ਕਰਨ ਵਾਸਤੇ ਲੀਡਰਾਂ ਨੂੰ ਪਰ ਜਦੋਂ ਉੱਤੋਂ ਖਿਚਾਈ ਹੁੰਦੀ ਆ ਨਾ ਫਿਰ ਪੈਰ ਜੀ ਹੁੰਦੇ ਭੱਜਦੇ ਵੀ ਬੜੀ ਛੱਤੀ ਆ ਸ਼ਾਮਯਾਲ ਤਾਂ ਆਊਗਾ ਇੱਥੇ ਪਰ ਆਪਾ ਤਿਆਰ ਕਰ ਲਓ ਤੇ ਜਿੰਨੀਆਂ ਵੋਟਾਂ ਇਸ ਵਾਰ ਤੋਂ ਪਹਿਲਾਂ ਪਾਣੀਆਂ ਸੀ ਹੁਣ ਉਹ ਦੁੱਗਣੀਆਂ ਪਾਣੀਆਂ ਚਾਹੀਦੀਆਂ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਪਹੁੰਚ ਰਹੇ ਕਿਉਂਕਿ ਜੇ ਇਹ ਸਾਨੂੰ ਨਿਯੋਂਦਾ ਪਾਉਂਦੇ ਆ ਨਾ ਤੇ ਆਪਾਂ ਨੂੰ ਵੀ ਫਿਰ ਨਿਯੋਂਦਾ ਥੋੜਾ ਬੋੜਾ ਥਾਕੇ ਤੁਹਾਨੂੰ ਪੈਂਦਾ ਏਸ ਕਰਕੇ ਤੁਸੀਂ ਤੇ ਪਹਿਲਾਂ ਵੀ ਸ਼ਾਮ ਰਾਜ ਜਿੰਨ ਵੀ ਜਿਤਾਇਆ ਹੋਇਆ ਤਾ ਹੀ ਕੌਂਸਲਰ ਬਣੇਗਾ ਤੁਸੀਂ ਵੋਟਾਂ ਪਾਈਆਂ ਤੇ ਉਦੋਂ ਵੀ ਵੋਟਾਂ ਵੱਧ ਨਿਕੜੀਆਂ ਤਾਂ ਹੀ ਬਣੇਗਾ ਸ਼ਾਮ ਰਾਜ ਨੇ ਤਾਂ ਕਿਸੇ ਦਾ ਉਮੀਦਵਾਰ ਨਹੀਂ ਸੀ ਚੱਕਿਆ ਉਹਨੀਆਂ ਹੱਥ ਜੋੜ ਕੇ ਪੈਰੀ ਹੱਥ ਲਾ ਕੇ ਗੋਡੀ ਹੱਥ ਲਾ ਕੇ ਸਾਰੇ ਭੈਣ ਭਰਾਵਾਂ ਦੇ ਤੇ ਉਹ ਕੌਂਸਲਰ ਬਣੇ ਸੀ ਇਸ ਕਰਕੇ ਹੁਣ ਤਾਂ ਤੁਸੀਂ ਸਾਰੇ ਚਿਤਾਨ ਵਾਂਗੂ ਉਹਨਾਂ ਦੇ ਨਾਲ ਖੜੇ ਹੋ ਅਸਲੀ ਜਿਹੜਾ ਇਹਦਾ ਜਵਾਬ ਜਿਹੜੀ ਸਜ਼ਾ ਇਹ ਜਿਹੜਾ ਗੈਰ ਲੋਕਤੰਤ੍ਰਿਕ ਕੰਮ ਇਹ ਸਰਕਾਰ ਨੇ ਕੀਤਾ ਉਹਦਾ ਇੱਕੋ ਹੀ ਇਲਾਜ ਹੁੰਦਾ ਕਿ ਉਹਦੂੰ ਦੁਗਨੀਆਂ ਵੋਟਾਂ ਪਾ ਕੇ ਜੇ ਕੋਈ ਭੈਣ ਭਰਾ ਬਾਹਰ ਗਿਆ ਉਹਨੂੰ ਵੀ ਹੁਣ ਲੈ ਕੇ ਆਓ ਕਿ ਐਸਮਨੇ ਇੱਜ਼ਤ ਦਾ ਸਵਾਲ ਹੈ ਤਾਂ ਜੋ ਅਗਲੀ ਵਾਰ ਜਦੋਂ ਚੋਣਕੀ ਹੋਣੀ ਹੈ ਉਦੋਂ ਫਿਰ ਕਿਸੇ ਦੀ ਹਿੰਮਤ ਨਾ ਪਵੇ ਕਿ ਲੋਕਾਂ ਨੂੰ ਇਦਾਂ ਡਰਾ ਕੇ ਤੇ ਪੁਲਿਸ ਦੇ ਕੋਲ ਫੜਾ ਕੇ ਆ ਕੇ ਵੋਟਾਂ ਮੰਗੇ ਇਹੋ ਜਿਹਾ ਸਿੱਧਾ ਕਰਦੇ ਉਹਨਾਂ ਨੂੰ ਇੱਕ ਵਾਰੀ ਤੇ ਆਉਣ ਵਾਲੀਆਂ ਆਪਣੀਆਂ ਜਨਰੇਸ਼ਨ ਨੂੰ ਵੀ ਸਮਝਾ ਕੇ ਜਾਣ ਕੇ ਲੋਕਾਂ ਨਾਲ ਐਡਾ ਧੱਕਾ ਨਹੀਂ ਕਰੀਦਾ ਜਨਤਾ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਜੇ ਜਨਤਾ ਬਣਾਉਣਾ ਜਾਣਦੀ ਹੈ ਤੇ ਜਨਤਾ ਉਹਨਾਂ ਨੂੰ ਲਾੜਣਾ ਵੀ ਜਾਣਦੀ ਇਸ ਕਰਕੇ ਜੇ ਉਦੋਂ ਇੰਨਾ ਝੂਠ ਬੋਲਿਆ ਸੀ ਜੇ ਹਿੰਮਤ ਸੀ ਤਾਂ ਕੁਝ ਕਰਕੇ ਦਿਖਾਉਣਾ ਸੀ ਨਾ ਗੁਜਰਾਤ ਜਾ ਕੇ ਅੱਜ ਵੀ ਝੂਠ ਬੋਲੀ ਜਾਂਦਾ ਕਹਿੰਦਾ ਪੰਜਾਬ ਦੇ ਵਿੱਚ ਹਾਂ ਆਇਆ ਸੀ ਮੈਂ 50000 ਰੁਪਏ ਹਰ ਏਕੜ ਦਾ ਕਿਸਾਨਾਂ ਨੂੰ ਦੇ ਗਿਆ ਤੇ ਆਏ ਤੇ ਜਨਾਲਾ ਦੂਰ ਨਹੀਂ ਲੋਪੋ ਕੇ ਦੂਰ ਨਹੀਂ ਦੇਵਾ ਬਾਬਾ ਨਾਨਕ ਦੂਰ ਨਹੀਂ ਬਿੰਨਾਂ ਨਗਰ ਦੂਰ ਨਹੀਂ ਜਾ ਕੇ ਪੁੱਛੋ ਵੀ ਕਿਤੇ ਕਿਸੇ ਨੂੰ ਕੋਈ ਕੋਟੀ ਵੀ ਦਿੱਤੀ ਇਦਾਂ ਹੀ ਉਹ ਤੁਹਾਡੇ ਨਾਲ ਝੂਠ ਬੋਲਦੇ ਸੀ। ਇਦਾਂ ਹੀ ਉਹ ਭਾਨਾ ਨਾਲ ਝੂਠ ਬੋਲਦੇ ਸੀ ਕਿ ਤੁਹਾਨੂੰ 1000 ਰੁਪਏ ਦੇਣਗੇ। ਇੱਕ ਇੱਕ ਘਰ ਦੇ 10-10 4-4 ਬੀਬੀ ਹੈ। ਇਹ ਦੇ ਦੇ 2-2 ਲੱਖ ਦੇ ਸਾਡੇ ਦੇਣਦਾਰ ਹੈ। ਇਸ ਕਰਕੇ ਹੁਣ ਸਾਡੇ ਨਾਲ ਅੱਖ ਨਹੀਂ ਮਲਾਉਂਦਾ। ਕੋਈ ਕੋਸ ਭੇਜ ਕੇ ਤੇ ਸਾਨੂੰ ਡਰਾਉਣਾ ਚਾਹੁੰਦਾ ਹੈ ਪਰ ਭਗਵੰਤ ਮਾਨਾ ਇਹ ਬਾਜੇ ਦੇ ਲੋਕ ਐ ਇਹ ਗੁਰੂ ਅਰਜਨ ਦੇਵ ਦੀ ਮਹਾਰਾਜ ਦੀ ਧਰਤੀ ਐ ਇਹ ਸ਼ਹੀਦਾਂ ਦੇ ਸਰਤਾਜ ਦੀ ਧਰਤੀ ਐ ਤੈਨੂੰ ਭੇਖਾ ਲੱਗ ਗਿਆ ਤੇ ਬਟਾਸ ਪੜ ਕੇ ਤੂੰ ਆਣਾ ਸੀ ਇਹ ਲੋਕੀ ਐਦਾ ਡਰਨ ਵਾਲੇ ਨਹੀਂ ਬਤੂ ਇੱਕ ਸ਼ਾਮ ਲਾਲ ਨੂੰ ਚੁੱਕ ਲਿਆ 2 ਸਾਲ ਦਾ ਸਰਪੰਚਾਂ ਨੂੰ ਚੁੱਕ ਲਿਆ ਇੱਕ ਮਜੂਤਾ ਸਰਪੰਚਾਂ ਨੂੰ ਚੁੱਕ ਲਿਆ ਇਹ ਲੋਕੀ ਉਹਦੂ 21 ਗੁਣਾ ਵੱਧ ਸ਼ਕਤੀ ਦੇ ਨਾਲ ਤੇਰੇ ਮੁਕਾਬਲਾ ਜਿਹੜਾ 11 ਤਰੀਕ ਨੂੰ ਪੋਲਿੰਗ ਬੂਥਾਂ ਦੇ ਉੱਤੇ ਕਰਨੇਗੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਇਹ ਧਰਨਾ ਇਸੇ ਤਰੀਕੇ ਹਮੇਂ ਜਾਰੀ ਰੱਖਣਾ ਪ੍ਰਬੰਧ ਸ਼੍ਰੋਮਣੀ ਅਕਾਲੀ ਦਲ ਆ ਰਹੇ ਹਨ ਉਹ ਆ ਕੇ ਜਿਹੜੀ ਉਹਨਾਂ ਦੀ ਅਸਟਰਾਂ ਦੇ ਨਾਲ ਸਾਰਿਆਂ ਦੇ ਨਾਲ ਤੋਂ ਦੂਜੀ ਦੁਨੀ ਤੱਕ ਕਲੈਕਸ਼ਨ ਕਮਿਸ਼ਨ ਤੱਕ ਸਾਰਿਆਂ ਨਾਲ ਟੈਲੀਫੋਨ ਤੇ ਗੱਲਾਂ ਕਰ ਰਹੇ ਸਾਡੇ ਬਰਮੇ ਦੇ ਅਬਜ਼ਰ ਵਰ ਸਾਹਿਬਾਂ ਤੋਂ ਕੋਈ ਜਾਣ ਆਪਣੀ ਸਾਰੀ ਗੱਲਬਾਤ ਉਹ ਤੁਹਾਡੇ ਨਾਲ ਸਾਂਝੀ ਕਰਨਗੇ ਤੁਸੀਂ ਇੱਥੇ ਇਸੇ ਤਰ੍ਹਾਂ ਦਰਨਾ ਜਾਰੀ ਰੱਖਣਾ ਤੁਸੀਂ ਅਬਜ਼ਰ ਵਰ ਨੂੰ ਮਿਲ ਕੇ ਤੇ ਦੇਰ ਜਿਹੜਾ ਅਗਲਾ ਪ੍ਰੋਗਰਾਮ ਹੈ ਸਾਰਾ ਉਹ ਤੁਹਾਡੇ ਨਾਲ ਦੇ ਤਾਂ ਕਾਪਾ ਇਹ ਟੱਕੇਸ਼ਾਈ ਦੇ ਖਿਲਾਫ ਆਪਣਾ ਰੋਜ਼ ਜਿਹੜਾ ਉਹ ਟਾਰਗੇਟ ਕਰਦੇ ਆ ਆਪਾਂ ਨੁਕਸਾਨ ਨਹੀਂ ਕਰਨਾ ਕਿਉਂਕਿ ਅਸੀਂ ਲੋਕਤੰਤਰੀ ਤਰੀਕੇ ਦੇ ਨਾਲ ਲੜਨ ਵਾਲੇ ਲੋਕ ਆ ਤੁਹਾਡੀ ਆਵਾਜ਼ ਅੱਜ ਸਾਰਾ ਤਰੰਤੰਦ ਉਹ ਹਲਕਾ ਵੀ ਸੁਣ ਰਿਹਾ ਸਾਰਾ ਦੇਸ਼ ਵੀ ਸੁਣਿਆ ਪ੍ਰਸਾਂ ਨੇ ਸਾਡੇ ਵੀਰ ਲਗਾਤਾਰ ਭਾਦੀ ਆਵਾਜ਼ ਜਿਹੜੀ ਆ ਇਹ ਸਾਰੇ ਦੇਸ਼ ਦੇ ਵਿੱਚ ਪਹੁੰਚਾ ਇਹ ਖਬਰਾਂ ਨਹੀਂ ਇਹ ਲਾਚਨ ਜਿਹੜੇ ਆ ਇਹ ਭਾਦੀ ਜਿੱਪ ਦੇ ਪ੍ਰਤੀਕ ਹੈ ਜਿੱਪ ਗਵਰਨਟਮੈਂਟ ਦਾ ਹੁੰਦਾ ਫਿਰ ਐਦਾਂ ਦੇ ਘਟੀਆਂ ਕੰਮ ਕਰਨ ਦੀ ਲੋੜ ਨਹੀਂ ਸੀ ਪੈਂਦੀ ਉਹ ਦੱਸਿਆ ਨਾ ਕਿ ਇੰਟੈਲੀਜੈਂਸ ਵਾਲੇ ਰਾਤ ਨੂੰ ਜਦੋਂ ਆਉਂਦੇ ਆ ਉਹ ਦੱਸਦੇ ਆ ਕਿ ਤੁਹਾਡਾ ਤਾਂ ਬਹੁਤੋ ਗੁਰਾ ਹਾਂ ਫਿਰ ਉਹਦੇ ਹੁਕਮ ਚੜਦੇ ਆ ਪਿੰਡੀ ਜੋਨਦਰਜੀ ਕਰੋ ਫਿਰ ਇਹੋ ਜਿਹੇ ਜਿਹੜੇ ਅਫਸਰ ਜਿਹੜੇ ਇਮਾਨਦਾਰ ਪਲਸ ਬਣ ਕੇ ਕੰਮ ਕਰਦੇ ਆ ਉਹ ਫਿਰ ਨੰਬਰ ਬਣਾਉਣ ਕਰਕੇ ਇੱਧਰ ਤੇ ਕੰਮ ਕਰਦੇ ਪਰ ਜਦੋਂ ਡੰਡਾ ਚੜਦਾ ਫਿਰ ਪੈਰ ਕਿਸੇ ਤੇ ਨਹੀਂ ਹੁੰਦਾ ਇਸ ਕਰਕੇ ਤਗੜੇ ਹੋ ਜਾਓ ਹੂੰ ਇੱਕ ਸਾਡੇ ਲਾਂਡੂ ਜੀ ਨੇ ਸਾਰੇ ਤੇ ਯੂਨੀਅਨ ਦੇ ਪ੍ਰਧਾਨ ਨੇ ਉਹਨਾਂ ਦੇ ਉੱਤੇ ਵੀ ਪਰਚਾ ਹੋ ਗਿਆ ਸਾਡੇ ਸਾਥੀ ਜਿਹੜਾ ਦੀ ਜੇਕਰ ਕਰ ਰਹੇ ਇੱਕੋ ਇੱਕ ਰਿਆਨੇ ਵਾਲੇ ਜਿਹੜੇ ਹੈਗੇ ਆ ਉਹਨਾਂ ਦੀ ਯੂਨੀਅਨ ਦੇ ਆ ਉਹ ਵੀ ਦਫ਼ਤਰ ਤੋਂ ਮੈਨੂੰ ਹੁੜੇ ਫੋਨ ਆਇਆ ਸੀ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕਰਤਾ ਕੋਈ ਗੱਲ ਨਹੀਂ ਇਹ ਥੋੜਾ ਬੋਤਾ ਹੁੰਦੇ ਹੋ ਇਹ ਜਿੰਨੇ ਹੋਣਗੇ ਜਿੰਨੇ ਹੋਣ ਨੇ ਹਿਆਲ ਲੀਡ ਆਪਣੀ ਵਧੇ ਜਾਣੀ ਯੋਕੇ ਹੁ ਡਰਨ ਦਾ ਮੋੜ ਚ ਕੋਈ ਨਹੀਂ ਇਹ ਆਰਤਾ ਹੁ ਨਾਮ ਦੀ ਸਰਕਾਰ ਆ ਹੁਣ ਇਲੈਕਸ਼ਨ ਦਾ ਮਾਹੌਲ ਸ਼ੁਰੂ ਹੋ ਗਿਆ ਹੁਣ ਤਾਂ ਅਸਰ ਨੇ ਵੀ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਪਾਈ ਹੁਣ ਇਹਨਾਂ ਕਰਕੇ ਕੋਈ ਆਪਣੀ ਨੌਕਰੀ ਰਿਸਕ ਤੇ ਲਾਉਣ ਨੂੰ ਤਿਆਰ ਨਹੀਂ ਚਾਰ ਸਾਲ ਨਿੱਕੇ ਗਏ ਹੁਣ ਕੰਮ ਰੋੜੇ ਪੈ ਗਿਆ ਇਹ ਇਸ ਕਰਕੇ ਹੁਣ ਜਿੰਨੇ ਜਿੰਨੇ ਤੁਸੀਂ ਤਗੜੇ ਹੋਈ ਜਾਓਗੇ ਉਹਦੀ ਉਹਨੂੰ ਤੁਹਾਨੂੰ ਸਲੂਟ ਜਿਹੜਾ ਪ੍ਰਸ਼ਾਸਨ ਨੇ ਆਪੇ ਹੀ ਮਾਰਨੇ ਸ਼ੁਰੂ ਕਰ ਦਨੇ ਆ ਇਸ ਕਰਕੇ ਤਗੜੇ ਹੋ ਜੋ ਜਿਹੜੇ ਸਾਡੇ ਬਾਕੀ ਬਣਾ ਰਹੇ ਨੇ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਪ੍ਰਧਾਨ ਸਾਹਿਬ ਆ ਜਾਂਦੇ ਆ ਤੇ ਫਿਰ ਆਪਾਂ ਪ੍ਰਧਾਨ ਸਾਹਿਬ ਦੇ ਵਿਚਾਰ ਸੁਣ ਕੇ ਸਹੀ ਇਹ ਜਿਹੜਾ ਸਾਡਾ ਸ਼ਾਂਤਮਈ ਜਿਹੜਾ ਪ੍ਰਸ਼ਾਸਨ ਇਹ ਪੇਸ਼ ਕਰਨ एक करके के बाइक पे ऊपर आ जाएं गामिया साहब ने कर ले हो गया और कोई जगह टंडन साहब आ जाओ ठीक है वो हो जड़ा बड़ी-बड़ी हस्ती में आ जाओ ओ आ ਮੈਂ ਦੋ ਪੀੜਾ ਰਾਹ ਦਾ ਕਿ ਸਾਰੇ ਆਉਂ ਯਾਰ ਇਧਰ ਪ੍ਰਧਾਨ ਜੀ ਆ ਰਹੇ ਆਪਾਂ ਤਗੜਾ ਰੋਸ ਮਜਾ ਦਾ ਜੇਜਿਆ ਜੋ ਆ ਰਹੇ ਨੇ ਕਿ ਆਪਣੇ ਦੁੱਖ ਤਲੀ ਕਰਕੇ ਆ ਰਹੇ ਨੇ ਉਹਨਾਂ ਨੂੰ ਵੀ ਜਿੰਨਾ ਆਪਾਂ ਨੂੰ ਦੋਖੋ ਉਸ ਤਰ੍ਹਾਂ ਉਹਨਾਂ ਨੂੰ ਆਖਿਓ ਕਿ ਸਾਡੇ ਪ੍ਰਧਾਨ ਬਾਕੀ ਮੈਂ ਪਹਿਲਾਂ ਕੀ ਕਹਿ ਚੁੱਕਾ ਹਾਂ ਬਾਅਦ ਵਿੱਚ ਹਾਂ ਬੜਸਾ ਦੇ ਭਰਾਵਾਂ ਨੇ ਬੈਠ ਜਾਓ ਬੈਠ ਜਾਓ ਪਰ ਮੇਰੀ ਇੱਕ ਅਪੀਲ ਸੀ ਨਹੀਂ ਕਿ ਕੀ ਦਿੱਕਤ ਹੈ ਇਹ ਅੱਜ ਜਿਹੜੀ ਅੱਜ ਚਾਦਰ ਹੋਈ ਹੈ ਨਾ ਇਹ ਬੜੀਆਂ ਦੇਖੇ ਇਹਦਾ 1 ਜਨਵਰੀ ਨੂੰ ਜਵਾਬ ਜਿਹੜਾ ਹੈ ਨਾ ਕਿਸੇ ਨਾ ਕਿਸੇ ਬੋਰਡ ਦੇ ਵਿੱਚ ਦੇਣਾ ਮੈਂ ਜੇ ਅੱਗੇ ਕੋਈ 50 100 ਬੋਰਡ ਦੀ ਧੀ ਨਿਕਲਦੀ ਬਰਾਪਰੇ ਚੋਂ ਉਹ ਵੀ ਪੈਣੀ ਚਾਹੀਦੀ ਉਹ ਚਰੌਂਦੀ ਕਾਲੀਦਲ ਤੱਕੜੀ ਨੂੰ ਪੈਣੀ ਚਾਹੀਦੀ ਆ ਇਹੋ ਅੱਜ ਦਾ ਜਵਾਬ ਆ ਯਾਰਾਂ ਜੀ ਨੂੰ ਸ੍ਰੋਮਣੀ ਕਾਲੀ ਤੋਂ ਤੁੜ੍ਹੇ ਹੋ ਕੇ ਵੋਟ ਪਾਈਏ ਮੈਂ ਫੇਰ ਤੁਹਾਨੂੰ ਦੇਖ ਕੇ ਰਹਿਦਾ ਇੱਧਰ ਆ ਜੋ ਥੋੜਾ ਪੱਤੀ ਰੁਕ ਕੇ ਬੈਠੀਏ ਸਾਰਿਆਂ ਨੇ ਬੈਠੀ ਆ ਕਿ ਪ੍ਰਧਾਨ ਸਾਹਿਬ ਦੇ ਆਉਂਦੇ ਤੱਕ ਜਿੰਨੇ ਵੀਰ ਪਿੱਛੇ ਵੀ ਖੜੇ ਨੇ ਨੇੜੇ ਆ ਜੋ ਬਹੁਤ ਜ਼ਰੂਰੀ ਬੈਂਤੀ ਆ ਆ ਜਿਹੜੇ ਵੀਰ ਇੱਧਰ ਖੱਬੇ ਖੜੇ ਆ ਸਾਹਮਣੇ ਆਓ ਉਹ ਪਿੱਛੇ ਵੀ ਦਰੀਆਂ ਪਿੱਛੇ ਆਈਆਂ ਨੇ ਉੱਥੇ ਵੀ ਕਿਰਪਾ ਕਰਕੇ ਬੈਠੇ ਵੀ ਕਿਰਪਾਤਾ ਕਰੋ ਇੱਕ ਵਾਰੀ ਮੈਂ ਨਾਰੇ ਲਾਉਣ ਲੱਗਿਆ ਜਦੋਂ ਦੋਵੇਂ ਹੱਥ ਖੜੇ ਕਰਕੇ ਕਦੇ ਭਗਵੰਤ ਮਾਨ ਟੀਵੀ ਲਾ ਕੇ ਬੈਠਾ ਹੋਣਾ ਕੇਦਰੀਵਾਲ ਦੇ ਕੋਲ ਉਹਨੂੰ ਪਤਾ ਲੱਗ ਜਾਈ ਪਈ ਕੰਮ ਗਰਮ ਹੈ ਤੇ ਵੋਟਾਂ ਹੋਰ ਘਟੀਆਂ ਨੇ ਦੇਸ਼ ਕਰਕੇ ਪਹਿਲਾ ਨਾਰਾ ਲਾਉਣਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦਜਾ ਲਾਉਣਾ ਤਖਤ ਬਦਲਦੇ ਹੋ ਤਾਜ ਬਦਲਦੇ ਹੋ ਬੇਈਮਾਨਾਂ ਦਾ ਰਾਜ ਬਦਲਦੇ ਸ੍ਰੀ ਅੰਮ੍ਰਿਤ ਕਾਲੀ ਤਲ ਜਿੰਦਾਬਾਦ ਸ੍ਰੀ ਅੰਮ੍ਰਿਤ ਕਾਲੀ ਤਲ ਜਿੰਦਾਬਾਦ ਤਾਜ ਬਦਲਦੇ ਤਾਜ ਬਦਲਦੇ ਤਾਜ ਬਦਲਦੇ ਤਾਜ ਬਦਲਦੇ ਸੰਤਾਜ ਸੁਖਬੀਰ ਸਿੰਘ ਬਾਦਲ ਜਿੱਤਾਕਾਰ ਜਿੰਦਾਬਾਦ ਜਿੰਦਾਬਾਦ ਸੰਤਾਜ ਸੁਖਬੀਰ ਸਿੰਘ ਬਾਦਲ ਜਿੱਤਾਕਾਰ नहीं चलेगी तो बदल दो तो बदल दो जी। चीमा साहब किसी शायर ने कहा कि कौमां चीजिया सभा कुर्बानिया अनख मरेता कौन भी मर जाती ਉਸ ਕੌਮ ਨੂੰ ਸਦਾ ਇਤਿਹਾਸ ਪੁੱਛੇ ਪਿੰਦਾ ਹੱਸ ਕੇ ਜੋ ਕੌਮ ਜਰਜਾਂ ਦੀ ਕੌਮਾਂ ਕਦੇ ਗੁਲਾਮਾਂ ਰਹਿੰਦੀਆਂ ਨਹੀਂ ਜਿਨ੍ਹਾਂ ਨੂੰ ਹੱਥ ਕੇ ਮਰਨ ਦਾ ਚੱਲ ਪੈਜੇ ਪਿੰਦਾ ਹੰਤੜੂ ਨੂੰ ਕੁਰਬਾਨੀਆਂ ਦਾ ਚਾਹੇ ਅੱਜ ਪੈਜੇ ਤੇ ਚਾਹੇ ਕੱਲ ਪੈਜੇ ਤੋਂ ਸਤਕਾਰ ਚੌਕ ਪੀਰੋ ਨਿੰਨੂ ਜਿੰਨੇ ਇਸ ਵੇਰੇ ਐਡਵੋਕੇਟ ਕਸ਼ਮੀਰ ਸਿੰਘ ਤੇ ਜਿਹੜਾ ਫੋਨ ਆਇਆ ਜਿਹੜੇ ਕਿ ਸ਼ਾਮ ਲਾਲ ਪ੍ਰਧਾਨ ਜੀ ਨੂੰ ਅਸੀਂ ਪਿਆਰ ਨਾਲ ਸ਼ਾਮਾ ਪ੍ਰਦਾਨ ਦੀ ਕਹਿੰਦੇ ਹਾਂ ਸਾਥਕਾ ਪ੍ਰਦਾਨ ਪੱਲੇ ਦਾ ਜੂਨੀਅਰ ਦੇ ਲਗਭਗ 12 ਸਾਲ ਤੋਂ ਮੇਰਾ ਇਹ ਮਨਾ ਪਿਆਰ ਹੈ ਜਦ ਵੀ ਕਿਤੇ